ਸਾਲਾਂ ਤੋਂ ਇੱਕ ਸ਼ਬਦ ਸੋਵੀਅਤ ਯੂਨੀਅਨ ਦੇ ਨਾਗਰਿਕਾਂ ਦੇ ਮਨ ਵਿੱਚ ਡਰ ਬਣ ਕੇ ਬੈਠਾ ਸੀ, ਸੋਵੀਅਤ ਗੁਲਾਗ। ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਪੰਜਾਹ ਤੱਕ ਦੇ ਤੀਹ ਸਾਲ ਵਿੱਚ ਜੋਸਫ ਸਟਾਲਿਨ ਦੇ ਤਾਨਾਸ਼ਾਹ ਰਾਜ ਦੇ ਅਧੀਨ ਗੁਲਾਗ ਵਜੋਂ ਜਾਣੇ ਜਾਂਦੇ ਲੇਬਰ ਕੈਂਪਾਂ ਦੀ ਇੱਕ ਪ੍ਰਣਾਲੀ ਨੇ ਸੋਵੀਅਤ ਯੂਨੀਅਨ ਦੇ ਚਿਹਰੇ ਤੇ ਇੱਕ ਕਠੋਰ ਦਾਗ ਲਾ ਦਿੱਤਾ। ਇਹ ਕੈਂਪ, ਜੋ ਕਿ ਬਾਹਰੀ ਦੁਨੀਆ ਦੁਆਰਾ ਵੱਡੇ ਪੱਧਰ ਤੇ ਗਲਤ ਸਮਝੇ ਗਏ, ਪੋਲੀਟੀਕਲ ਕੈਦੀ, ਅਪਰਾਧੀ ਅਤੇ ਲੱਖਾਂ ਆਮ ਲੋਕ ਰੱਖੇ ਗਏ, ਜਿਨ੍ਹਾਂ ਦਾ ਇੱਕੋ ਇੱਕ ਅਪਰਾਧ ਸੀ, ਸਟਾਲਿਨ ਦੇ ਤਾਨਾਸ਼ਾਹ ਰਾਜ ਦਾ ਵਿਰੋਧ। ਵਲਾਦੀਮੀਰ ਲੈਨਿਨ ਦੁਆਰਾ ਸ਼ੁਰੂ ਕੀਤਾ ਗਿਆ ਅਤੇ ਜੋਸਫ ਸਟਾਲਿਨ ਦੁਆਰਾ ਫੈਲਾਇਆ ਗਿਆ। ਸੋਵੀਅਤ ਯੂਨੀਅਨ ਵਿੱਚ ਉਸ ਸਮੇਂ ਤੀਹ ਹਜ਼ਾਰ ਕੈਂਪ ਸੀ, ਜਿਨ੍ਹਾਂ ਵਿੱਚ ਛੋਟੀ ਤੋਂ ਛੋਟੀ ਗਲਤੀ ਕਰਨ ਵਾਲੇ ਅਪਰਾਧੀ ਨੂੰ ਵੀ ਜ਼ਬਰਦਸਤੀ ਭੇਜਿਆ ਗਿਆ। ਚੌਦਾਂ ਘੰਟੇ ਕੰਮ, ਠੰਡ, ਭੋਜਨ ਦੀ ਘਾਟ, ਸੈਕਸੁਅਲ ਅਬਿਊਜ਼ ਅਤੇ ਫਾਂਸੀ ਦੇਣ ਵਰਗੀਆਂ ਘਟਨਾਵਾਂ ਇੱਥੇ ਆਮ ਗੱਲ ਸੀ। ਨੰਗੇ ਹੱਥਾਂ ਨਾਲ ਨਹਿਰਾਂ ਬਣਾਈਆਂ, ਬਰਫ਼ ਹਟਾ ਕੇ ਟੋਏ ਪੁੱਟ ਕੇ ਕੋਲੇ ਦੀ ਖਾਣਾਂ ਬਣਾਈਆਂ, ਸਿਰਫ ਤਾਨਾਸ਼ਾਹ ਜੋਸਫ ਸਟਾਲਿਨ ਅਤੇ ਉਸ ਦੀ ਸਰਕਾਰ ਲਈ। ਆਖਰ ਇਹ ਧਰਤੀ ਦਾ ਨਰਕ ਗੁਲਾਗ ਕਿਵੇਂ ਸ਼ੁਰੂ ਹੋਇਆ, ਇਹ ਕਿਵੇਂ ਫੈਲਿਆ ਅਤੇ ਇਹ ਬਰੂਟਲ ਤੇ ਵਾਇਲੈਂਟ ਲੇਬਰ ਕੈਂਪ ਕਿਵੇਂ ਬੰਦ ਹੋਇਆ, ਆਓ ਜਾਣਦੇ ਹਾਂ ਇਸ ਵੀਡੀਓ ਰਾਹੀਂ। ਦੋਸਤੋ, ਇਹਨਾਂ ਫੋਰਸ ਲੇਬਰ ਕੈਂਪਾਂ ਦਾ ਵਿਚਾਰ ਜੋਸਫ ਸਟਾਲਿਨ ਤੋਂ ਪਹਿਲਾਂ ਦੇ ਰਾਸ਼ਟਰਪਤੀ ਵਲਾਦੀਮੀਰ ਲੈਨਿਨ ਤੋਂ ਆਇਆ ਸੀ। ਲੈਨਿਨ ਅਤੇ ਬਾਲਸ਼ਵਿਕਾਂ ਦੇ ਉੱਨੀ ਸੌ ਸਤਾਰਾਂ ਵਿੱਚ ਸੱਤਾ ਸੰਭਾਲਣ ਵੇਲੇ ਉਸ ਦੇ ਬਹੁਤ ਸਾਰੇ ਅੰਦਰੂਨੀ ਦੁਸ਼ਮਣ ਸੀ। ਇਹਨਾਂ ਦੁਸ਼ਮਣਾਂ ਨੂੰ ਠਿਕਾਣੇ ਲਾਉਣ ਲਈ ਇੱਕ ਕੈਦਖਾਨੇ ਦੀ ਲੋੜ ਸੀ। ਇਸ ਲਈ ਸੋਵੀਅਤ ਸਰਕਾਰ ਨੇ ਪੰਦਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇੱਕ ਜੇਲ੍ਹ ਪ੍ਰਣਾਲੀ ਬਣਾਈ, ਜਿਸ ਨੂੰ ਗੁਲਾਗ ਦਾ ਨਾਂ ਦਿੱਤਾ ਗਿਆ। ਸਾਲ ਉੱਨੀ ਸੌ ਇੱਕੀ ਤੱਕ ਯੂ ਐਸ ਐਸ ਆਰ ਵਿੱਚ ਕੁੱਲ ਚੁਰਾਸੀ ਕੈਂਪ ਖੁੱਲ੍ਹ ਗਏ ਸੀ। ਸਾਲ ਉੱਨੀ ਸੌ ਚੌਵੀ ਲੈਨਿਨ ਦੀ ਮੌਤ ਹੋਈ ਅਤੇ ਜੋਸਫ ਸਟਾਲਿਨ ਸੱਤਾ ਵਿੱਚ ਆਇਆ। ਸੱਤਾ ਸੰਭਾਲਦੇ ਹੀ ਉਸਨੇ ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਪੰਜ ਸਾਲਾਂ ਯੋਜਨਾਵਾਂ ਬਣਾਈਆਂ। ਇਹਨਾਂ ਯੋਜਨਾਵਾਂ ਵਿੱਚੋਂ ਇੱਕ ਸੀ ਕੈਂਪਾਂ ਵਿੱਚ ਜ਼ਬਰਦਸਤੀ ਲੇਬਰ ਕੈਦ ਕਰਨੀ। ਇਸ ਤਰ੍ਹਾਂ ਕੈਦੀ ਦੇ ਰੂਪ ਵਿੱਚ ਸਰਕਾਰ ਨੂੰ ਫ੍ਰੀ ਲੇਬਰ ਮਿਲ ਸਕੇਗੀ। ਕੈਂਪਾਂ ਨੂੰ ਵਧੀਆ ਢੰਗ ਨਾਲ ਬਦਲਣਾ ਸ਼ੁਰੂ ਕੀਤਾ ਗਿਆ। ਬਹੁਤ ਸਾਰੇ ਲਾਅ ਪਾਸ ਕੀਤੇ ਗਏ। ਆਮ ਤੋਂ ਲੈ ਕੇ ਵੀ ਆਈ ਪੀ ਤੱਕ ਜੋ ਵੀ ਸਰਕਾਰ ਦੇ ਵਿਰੁੱਧ ਖੜਾ ਹੁੰਦਾ, ਸਿੱਧਾ ਇਹਨਾਂ ਕੈਂਪਾਂ ਵਿੱਚ ਜਾਂਦਾ। ਸਟਾਲਿਨ ਨੇ ਉੱਨੀ ਸੌ ਛੱਤੀ ਤੋਂ ਲੈ ਕੇ ਉੱਨੀ ਸੌ ਅਠੱਤੀ ਤੱਕ ਕਮਿਊਨਿਸਟ ਪਾਰਟੀ ਦੇ ਅਣਗਿਣਤ ਅਸਹਿਮਤ ਮੈਂਬਰਾਂ, ਫੌਜੀ ਅਫਸਰਾਂ, ਸਟਾਲਿਨਵਾਦ ਵਿਰੋਧੀ ਸਰਕਾਰੀ ਅਧਿਕਾਰੀਆਂ ਅਤੇ ਆਮ ਲੋਕਾਂ, ਜਿਨ੍ਹਾਂ ਨੂੰ ਸਰਕਾਰ ਵਿਰੋਧੀ ਹੋਣ ਦਾ ਸ਼ੱਕ ਸੀ, ਉਹਨਾਂ ਨੂੰ ਕੈਦ ਅਤੇ ਫਾਂਸੀ ਦਿੱਤੀ ਗਈ। ਲਗਭਗ ਤੀਹ ਹਜ਼ਾਰ ਕੈਂਪ ਜਲਦੀ ਹੀ ਪੂਰੇ ਯੂ ਐਸ ਐਸ ਆਰ ਵਿੱਚ ਬਣਾਏ ਗਏ, ਜਿੱਥੇ ਪੰਦਰਾਂ ਤੋਂ ਅਠਾਰਾਂ ਮਿਲੀਅਨ ਕੈਦੀਆਂ ਨੇ ਕਠੋਰ ਹਾਲਤਾਂ ਵਿੱਚ ਮਿਹਨਤ ਕੀਤੀ। ਆਖਿਰ ਉਹ ਲੱਖਾਂ ਲੋਕ ਕਿਵੇਂ ਰਹਿੰਦੇ ਸੀ ਗੁਲਾਗ ਦੇ ਅੰਦਰ? ਗੁਲਾਗ ਕੈਦੀ ਜੈਕ ਰੋਸੀ, ਇੱਕ ਕਮਿਊਨਿਸਟ ਲੇਖਕ ਨੇ ਲਿਖਿਆ, ਗੁਲਾਗ ਕੈਦੀਆਂ ਨੇ ਵਾਈਟ ਸਾਗਰ, ਬਾਲਟਿਕ ਨਹਿਰ ਜਾਂ ਕੋਲੀਆ ਵਰਗੇ ਸੋਵੀਅਤ ਪ੍ਰੋਜੈਕਟਾਂ ਤੇ ਕੰਮ ਕੀਤਾ। ਨਹਿਰ ਦੀ ਉਸਾਰੀ ਦੇ ਦੌਰਾਨ ਕੈਦੀਆਂ ਨੂੰ ਆਪਣੇ ਹੱਥਾਂ ਨਾਲ ਕੰਮ ਕਰਨ ਲਈ ਮਜਬੂਰ ਕੀਤਾ ਗਿਆ। ਕੈਦੀਆਂ ਨੂੰ ਭੋਜਨ ਇਸ ਗੱਲ ਤੇ ਦਿੱਤਾ ਜਾਂਦਾ ਸੀ ਕਿ ਉਹ ਹਰ ਰੋਜ਼ ਕਿੰਨਾ ਕੰਮ ਪੂਰਾ ਕਰਨਗੇ। ਕੰਮ ਇੰਨਾ ਜ਼ਿਆਦਾ ਸੀ ਕਿ ਬਹੁਤ ਸਾਰੇ ਲੋਕ ਪੂਰਾ ਨਹੀਂ ਕਰ ਸਕੇ, ਇਸ ਲਈ ਉਹ ਹੌਲੀ-ਹੌਲੀ ਭੁੱਖ ਨਾਲ ਹੀ ਮਰ ਗਏ। ਇੱਕ ਹੋਰ ਗੁਲਾਗ ਕੈਦੀ ਵਰਲਮ ਸ਼ਾਲਾਮੋਵ ਨੇ ਲਿਖਿਆ ਕਿ ਸਾਨੂੰ ਖਾਣ ਲਈ ਸੂਪ ਦਿੱਤਾ ਜਾਂਦਾ ਸੀ, ਪਰ ਸੂਪ ਪਾਣੀ ਵਾਂਗ ਪਤਲਾ ਹੁੰਦਾ ਸੀ। ਇੱਕ ਵਾਰ ਸੂਪ ਮੋਟਾ ਦਿੱਤਾ ਗਿਆ। ਅਸੀਂ ਇੰਨੇ ਜ਼ਿਆਦਾ ਖੁਸ਼ ਹੋਏ ਕਿ ਅਸੀਂ ਸੂਪ ਨੂੰ ਹੌਲੀ-ਹੌਲੀ ਖਾਧਾ। ਉੱਨੀ ਸੌ ਉਨਤਾਲੀ ਵਿੱਚ ਸੋਵੀਅਤ ਯੂਨੀਅਨ ਦੇ ਪੋਲੈਂਡ ਹਮਲੇ ਤੋਂ ਬਾਅਦ ਗੁਲਾਗ ਭੇਜਿਆ ਇੱਕ ਪੋਲਿਸ਼ ਸਿਵਲ ਸੇਵਕ ਕਾਜ਼ੀਮੀਅਰਜ਼ ਜ਼ਾਰੋਡ ਨਾਮ ਦੇ ਇੱਕ ਹੋਰ ਕੈਦੀ ਨੇ ਦੱਸਿਆ ਕਿ ਸਾਨੂੰ ਆਪਣੇ ਭੋਜਨ ਨੂੰ ਕਈ ਵਾਰ ਲੁਕਾਉਣਾ ਪੈਂਦਾ ਸੀ ਕਿ ਕੋਈ ਹੋਰ ਕੈਦੀ ਖੋਹ ਕੇ ਨਾ ਖਾ ਲਵੇ। ਗੁਲਾਗ ਵਿੱਚ ਕਾਨੂੰਨ ਇੰਨੇ ਜ਼ਿਆਦਾ ਸਖਤ ਸੀ ਕਿ ਜੇ ਕੋਈ ਵਿਅਕਤੀ ਰੋਟੀ ਜਾਂ ਕੱਪੜੇ ਚੋਰੀ ਕਰਦਾ ਫੜਿਆ ਗਿਆ ਤਾਂ ਸਿੱਧਾ ਉਸ ਨੂੰ ਫਾਂਸੀ ਦੇ ਦਿੱਤੀ ਜਾਂਦੀ ਸੀ। ਗੁਲਾਗ ਵਿੱਚ ਜੀਵਨ ਖਾਸ ਤੌਰ ਤੇ ਮਹਿਲਾ ਕੈਦੀਆਂ ਲਈ ਬੇਰਹਿਮ ਨਰਕ ਸੀ, ਜਿਸ ਨੂੰ ਕੈਂਪ ਗਾਰਡ ਅਤੇ ਮੇਲ ਕੈਦੀਆਂ ਦੁਆਰਾ ਸੈਕਸੁਅਲ ਅਬਿਊਜ਼ ਦਾ ਸ਼ਿਕਾਰ ਹੋਣਾ ਪਿਆ। ਜਿਹੜੀਆਂ ਔਰਤਾਂ ਗਰਭਵਤੀ ਸਨ, ਉਹਨਾਂ ਨੇ ਆਪਣੇ ਬੱਚੇ ਦੇ ਜਨਮ ਤੋਂ ਬਾਅਦ ਉਹਨਾਂ ਨੂੰ ਕਦੇ ਨਹੀਂ ਦੇਖਿਆ। ਗੁਲਾਗ ਹਿਸਟਰੀ ਰਿਪੋਰਟ ਵਿੱਚ ਲਿਖਿਆ ਹੈ ਕਿ ਗੁਲਾਗ ਅਧਿਕਾਰੀ ਕਈ ਵਾਰ ਬੱਚਿਆਂ ਨੂੰ ਅਨਾਥ ਆਸ਼ਰਮ ਛੱਡ ਆਉਂਦੇ ਜਾਂ ਬੱਚੇ ਅਧਿਕਾਰੀਆਂ ਦੀ ਦੇਖਰੇਖ ਹੇਠ ਹੀ ਮਰ ਜਾਂਦੇ। ਇੱਕ ਹੋਰ ਸਾਬਕਾ ਕੈਦੀ ਵੇਰਾ ਗੋਲੂਬੇਵਾ, ਜੋ ਅੱਠ ਮਹੀਨਿਆਂ ਦੀ ਗਰਭਵਤੀ ਸੀ, ਉਸ ਨੂੰ ਪਤਾ ਹੀ ਨਹੀਂ ਸੀ ਕਿ ਉਸ ਨੂੰ ਕਿਉਂ ਕੈਦ ਕੀਤਾ ਗਿਆ ਹੈ। ਉਸ ਦਾ ਬੱਚਾ ਇੱਕ ਲੜਕਾ ਅਧਿਕਾਰੀਆਂ ਦੀ ਦੇਖਰੇਖ ਹੇਠ ਹੀ ਮਰ ਗਿਆ। ਇਹ ਦੁਨੀਆ ਦਾ ਸਭ ਤੋਂ ਭੈੜਾ ਦੌਰ ਸੀ ਜੋ ਉਸ ਸਮੇਂ ਦੀਆਂ ਔਰਤਾਂ ਅਤੇ ਕੈਦੀਆਂ ਨੇ ਝੱਲਿਆ। ਹਿਸਟਰੀ ਦੀ ਰਿਪੋਰਟ ਅਨੁਸਾਰ ਹਰ ਸਾਲ ਲਗਭਗ ਦਸ ਪਰਸੈਂਟ ਕੈਦੀਆਂ ਦੀ ਮੌਤ ਹੋ ਜਾਂਦੀ ਸੀ ਅਤੇ ਕੈਂਪਾਂ ਵਿੱਚ ਕੈਦ ਦੌਰਾਨ ਘੱਟੋ-ਘੱਟ ਡੇਢ ਮਿਲੀਅਨ ਲੋਕ ਮਾਰੇ ਗਏ। ਵੈਸੇ ਯੂ ਐਸ ਐਸ ਆਰ ਵਿੱਚ ਗੁਲਾਗ ਕੈਂਪ ਦਾ ਰਾਜ ਹਰ ਇੱਕ ਨੂੰ ਪਤਾ ਸੀ। ਇਕੱਲੇ ਯੂ ਐਸ ਐਸ ਆਰ ਨਹੀਂ, ਬਾਕੀ ਦੇਸ਼ਾਂ ਨੂੰ ਵੀ ਪਤਾ ਸੀ ਕਿ ਗੁਲਾਗ ਦੇ ਰਾਹੀਂ ਸਟਾਲਿਨ ਕਿਵੇਂ ਲੋਕਾਂ ਤੇ ਅਤਿਆਚਾਰ ਕਰਦਾ। ਗੁਲਾਗ ਏ ਹਿਸਟਰੀ ਦੀ ਇੱਕ ਲੇਖਿਕਾ ਐਨੀ ਐਪਲਬੋਸ ਨੇ ਦਾ ਅਟਲਾਂਟਿਕ ਨਾਲ ਇੱਕ ਇੰਟਰਵਿਊ ਵਿੱਚ ਦੱਸਿਆ ਕਿ ਗੁਲਾਗ ਬਹੁਤ ਫੈਲਿਆ ਹੋਇਆ ਸੀ, ਇਸ ਦੀਆਂ ਸ਼ਾਖਾਵਾਂ ਸਾਰੇ ਸੋਵੀਅਤ ਯੂਨੀਅਨ ਵਿੱਚ ਸਨ ਅਤੇ ਹਰ ਕੋਈ ਇਸ ਬਾਰੇ ਜਾਣਦਾ ਸੀ। ਹਰ ਕੋਈ ਜਾਣਦਾ ਸੀ ਕਿ ਗੁਲਾਬ ਸੱਚਮੁੱਚ ਇਸ ਦੁਨੀਆ ਤੇ ਹੈ। ਇਹ ਅਜਿਹੀ ਚੀਜ਼ ਲਈ ਕੰਮ ਕਰਦਾ ਸੀ ਜੋ ਲੋਕਾਂ ਨੂੰ ਡਰਾਉਂਦੀ ਸੀ। ਉੱਨੀ ਸੌ ਪੰਜਾਹ ਦੇ ਦਹਾਕੇ ਤੱਕ ਜੋਸਫ ਸਟਾਲਿਨ ਗੁਲਾਗ ਵਿੱਚ ਹੋਰ ਵੀ ਕੈਦੀਆਂ ਨੂੰ ਕੈਦ ਕਰ ਰਿਹਾ ਸੀ। ਹੁਣ ਉਸਨੇ ਸੋਵੀਅਤ ਯਹੂਦੀਆਂ ਨੂੰ ਕੈਦੀ ਬਣਾਉਣ ਦੀ ਯੋਜਨਾ ਬਣਾਈ। ਕ੍ਰੈਮਲਿਨ ਦੇ ਕਈ ਡਾਕਟਰ ਵੀ ਗ੍ਰਿਫਤਾਰ ਕੀਤੇ ਗਏ, ਪਰ ਸਾਲ ਉੱਨੀ ਸੌ ਤਰਵੰਜਾ ਬੇਰਹਿਮ ਤਾਨਾਸ਼ਾਹ ਜੋਸਫ ਸਟਾਲਿਨ ਦੀ ਮੌਤ ਹੋ ਗਈ। ਉਸ ਦੀ ਮੌਤ ਦੇ ਨਾਲ ਹੀ ਗੁਲਾਗ ਦੇ ਯੁੱਗ ਦਾ ਅੰਤ ਹੋਣਾ ਸ਼ੁਰੂ ਹੋ ਗਿਆ। ਇਨ ਹਿਸਟਰੀ ਉੱਨੀ ਸੌ ਤਰਵੰਜਾ ਵਿੱਚ ਜੋਸਫ ਸਟਾਲਿਨ ਦੀ ਮੌਤ ਤੋਂ ਬਾਅਦ ਲੱਖਾਂ ਲੋਕਾਂ ਨੂੰ ਗੁਲਾਗ ਤੋਂ ਮੁਕਤ ਕੀਤਾ ਗਿਆ। ਪੰਜ ਸਾਲ ਬਾਅਦ ਉੱਨੀ ਸੌ ਅਠਵੰਜਾ ਨਿਕਿਤਾ ਕਰੂਸ਼ੇਵ ਸੋਵੀਅਤ ਪ੍ਰੀਮੀਅਰ ਬਣਦੇ ਨੇ। ਉਸਨੇ ਤੁਰੰਤ ਡੀ ਸਟਾਲਿਨਾਈਜੇਸ਼ਨ ਦੀ ਨੀਤੀ ਸ਼ੁਰੂ ਕੀਤੀ ਅਤੇ ਕਰੂਸ਼ੇਵ ਥਾਓ ਨਾਂ ਦਾ ਇੱਕ ਨਰਮ ਦੌਰ ਸ਼ੁਰੂ ਕੀਤਾ। ਪਰ ਇਸ ਦਾ ਮਤਲਬ ਇਹ ਨਹੀਂ ਕਿ ਗੁਲਾਗ ਪੂਰੀ ਤਰ੍ਹਾਂ ਖਤਮ ਹੋ ਗਿਆ। ਕਹਾਣੀ ਤਾਂ ਅਜੇ ਵੀ ਬਾਕੀ ਹੈ। ਅਕੋਰਡਿੰਗ ਟੂ ਹਿਸਟਰੀ, ਗੁਲਾਗ ਲਗਭਗ ਅਗਲੇ ਤੀਹ ਸਾਲ ਤੱਕ ਡਿਫਰੈਂਟ ਤਰੀਕੇ ਨਾਲ ਚੱਲਦਾ ਰਿਹਾ। ਉੱਨੀ ਸੌ ਸੱਤਰ ਅਤੇ ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਪੂਰੇ ਸੋਵੀਅਤ ਯੂਨੀਅਨ ਦੇ ਕੈਂਪਾਂ ਵਿੱਚ ਕ੍ਰਿਮੀਨਲ, ਡੈਮੋਕ੍ਰੈਟਿਕ ਐਕਟਿਵਿਸਟ, ਅਤੇ ਐਂਟੀ ਸੋਵੀਅਤ ਨੈਸ਼ਨਲਿਸਟ ਸਨ। ਇਸ ਦੀ ਇੱਕ ਉਦਾਹਰਣ ਨੇ ਰੂਸੀ ਲੇਖਕ ਅਲੈਗਜ਼ੈਂਡਰ ਸੋਲਜ਼ੇਨਿਤਸਿਨ, ਜਿਨ੍ਹਾਂ ਨੇ ਸਾਲ ਉੱਨੀ ਸੌ ਤਿਹੱਤਰ ਵਿੱਚ ਗੁਲਾਗ ਆਰਕੀਪੇਲਾਗੋ ਨੂੰ ਪ੍ਰਕਾਸ਼ਿਤ ਕੀਤਾ, ਜਿਸ ਵਿੱਚ ਗੁਲਾਗ ਦੀ ਭਿਆਨਕ ਨਰਕ ਭਰੀ ਸਜ਼ਾ ਬਾਰੇ ਲਿਖਿਆ। ਉਸ ਨੂੰ ਸੋਵੀਅਤ ਗਵਰਨਮੈਂਟ ਨੇ ਇੰਨਾ ਕ੍ਰਿਟਿਸਾਈਜ਼ ਕੀਤਾ ਕਿ ਉਹ ਦੇਸ਼ ਛੱਡਣ ਲਈ ਮਜਬੂਰ ਹੋ ਗਿਆ। ਉਸ ਦੀ ਨਾਗਰਿਕਤਾ ਰੱਦ ਕਰ ਦਿੱਤੀ ਗਈ। ਅਲੈਗਜ਼ੈਂਡਰ ਸੋਵੀਅਤ ਯੂਨੀਅਨ ਦੇ ਟੁੱਟਣ ਤੋਂ ਕੁਝ ਸਾਲ ਬਾਅਦ ਉੱਨੀ ਸੌ ਚੁਰਾਨਵੇਂ ਤੱਕ ਵਾਪਸ ਨਹੀਂ ਆਇਆ। ਸਾਲ ਉੱਨੀ ਸੌ ਅੱਸੀ ਸੋਵੀਅਤ ਪ੍ਰੈਜ਼ੀਡੈਂਟ ਮਿਖਾਇਲ ਗੋਰਬਾਚੇਵ ਨੇ ਅਧਿਕਾਰਤ ਤੌਰ ਤੇ ਗੁਲਾਗ ਪ੍ਰਣਾਲੀ ਨੂੰ ਖਤਮ ਕਰਨਾ ਸ਼ੁਰੂ ਕਰ ਦਿੱਤਾ। ਇਸ ਦਾ ਇੱਕ ਰੀਜ਼ਨ ਉਸ ਦੀ ਫੈਮਿਲੀ ਨਾਲ ਜੁੜਿਆ ਸੀ, ਕਿਉਂਕਿ ਉਸਦੇ ਦਾਦਾ ਦਾਦੀ ਖੁਦ ਇਹਨਾਂ ਜ਼ਬਰਦਸਤੀ ਕੈਂਪਾਂ ਦੇ ਸ਼ਿਕਾਰ ਹੋਏ ਸਨ। ਆਖਰਕਾਰ ਛੱਬੀ ਦਸੰਬਰ ਉੱਨੀ ਸੌ ਇਕਾਨਵੇਂ ਨੂੰ ਸੋਵੀਅਤ ਯੂਨੀਅਨ ਕੋਲੈਪਸ ਕਰ ਗਿਆ ਤੇ ਹੌਲੀ-ਹੌਲੀ ਗੁਲਾਗ ਦਾ ਵਜੂਦ ਖਤਮ ਹੋ ਗਿਆ। ਪਰ ਜਿਹੜੇ ਕੈਦੀ ਅੱਜ ਵੀ ਜਿਉਂਦੇ ਨੇ, ਉਹ ਗੁਲਾਗ ਦੀਆਂ ਯਾਦਾਂ ਨੂੰ ਤਾਜ਼ਾ ਕਰਕੇ ਅਤੇ ਆਪਣੇ ਐਕਸਪੀਰੀਅੰਸ ਨੂੰ ਕਿਸੇ ਕੋਲ ਗੱਲ ਕਰਨ ਤੋਂ ਵੀ ਡਰਦੇ ਨੇ। ਤੇ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਜੇ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਜਦ ਤੱਕ ਲਈ ਸਤਿ ਸ਼੍ਰੀ ਅਕਾਲ।